रामदास गुर तन तन रामदास गुर जिन सिरो तिने सवारेया जिन सिरो तिने सवारेया तन तन रामदास गुर तन तन रामदास गुरु तन तन रामदास गुरु जिन सिरो तिने सवारेया जिन सिरो तिने सवारेया तन तन रामदास गुरु तन तन ਰਾਮ ਦਾਸ ਦੂਰ ਜਿਨ ਸਿਰ ਆਤੀ ਨੇ ਸਵਾਰਿਆ ਜਿਨ ਸਿਰ ਆਤੀ ਨੇ ਸਵਾਰਿਆ ਤਨ ਤਨ ਰਾਮ ਦਾਸ ਗੁਰ ਤਨ ਤਨ ਰਾਮ ਦਾਸ ਗੁਰ ਤਨ ਤਨ தன தான சிறவாரி ஜன சிற சவார தன்ன தான ராமதாச ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰ ਆਤਿਨੇ ਸਵਾਰੇਆ ਜਿਨ ਸਿਰ ਜਿਨ ਸਿਰ ਆਤਿਨੇ ਸਵਾਰਿਆ ਜਿਨ ਸਿਰ ਆਤਿਨੇ ਸਵਾਰਿਆ ਤਨ ਤਨ RAMDAS GUR ਤਨ ਤਨ RAMDAS GUR ਤਨ ਤਨ RAMDAS GUR ਤਨ ਤਨ ਰਾਮਦਾਸ ਗੁਰ ਜਿਨ ਸਿਰੋਂ ਤਿਨੇ ਸਵਾਰਿਆ ਜਿਨ ਸਿਰੋਂ ਤਿਨੇ ਸਵਾਰਿਆ ਤਨ ਕਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਸਗੁਰ ਜਿਨ ਸਿਰ ਆਤਿਨੇ ਸਵਾਰੇਆ ਜਿਨ ਸਿਰ ਆਤਿਨੇ ਸਵਾਰੇਆ ਤਨ ਤਨ RAMDAS GURU ਤਨ ਤਨ RAMDAS GURU ਜਿਨ ਸਿਰ ਆਤਿਨੇ ਸਵਾਰੇਆ ਜਿਨ ਸਿਰ ਆਤਨੇ ਸਵਾਰਿਆ ਤਨ ਤਨ ਰਾਮ ਦਾਸ ਗੁਰ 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 ਜਿਨ ਸਿਰਿਆ ਤਿਨ ਸਵਾਰਿਆ ਜਿਨ ਸਿਰਿਆ ਤਿਨ ਸਵਾਰਿਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰਿਆ ਜਿਨ ਸਿਰਿਆ ਤਿਨੇ ਸਵਾਰਿਆ ਤਨ ਤਨ ਰਾਮ ਦਾਸ ਗੁਰ ਤਨ ਤਨ ਰਾਮ ਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ ਜਿਨ ਸਿਰਿਆ ਤਿਨੇ ਸਵਾਰਿਆ ਤਨ ਤਨ ਰਾਮ ਦਾਸ ਗੁਰ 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 ਜਿਨ ਸਿਰ ਆ ਤਿਨ ਸਵਾਰਿਆ ਜਿਨ ਸਿਰ ਆ ਤਿਨ ਸਵਾਰਿਆ ਤਨ ਤਨ RAMDAS GURU ਤਨ ਤਨ RAMDAS GURU ਤਨ ਤਨ RAMDAS GURU ਜਿਨ ਸਿਰਿ ਤਿਨੇ ਸਵਾਰਿਆ ਜਿਨ ਸਿਰਿ ਤਿਨੇ ਗੁਰ ਤਨ ਤਨ ਰਾਮ ਦਾਸ ਗੁਰ ਜਿਨ ਸਿਰ ਆਤੇ ਨੇ ਸਵਾਰਿਆ ਜਿਨ ਸਿਰ ਆਤੇ ਨੇ ਸਵਾਰਿਆ ਤਨ ਤਨ ਰਾਮ ਦਾਸ ਗੁਰ ਤਨ ਤਨ ਰਾਮ ਦਾਸ ਗੁਰ ਤਨ ਤਨ रामदास गुरु तन तन रामदास गुरु जिन सिरो तने सवारेया जिन सिरो तने सवारेया तन तन रामदास गुरु तन तन ਰਾਮ ਦਾਸ ਗੁਰ ਤਨ ਤਨ ਰਾਮ ਦਾਸ ਗੁਰ ਜਿਨ ਸਿਰਿਆ ਤਿਨ ਸਵਾਰਿਆ ਜਿਨ ਸਿਰਿਆ ਤਿਨ ਸਵਾਰਿਆ ਤਨ ਤਨ ਰਾਮ ਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰ ਆਤਿਨੇ ਸਵਾਰਿਆ ਜਿਨ ਸਿਰ ਆਤਿਨੇ ਸਵਾਰਿਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਸਤ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰ ਉਤਨੇ ਸਵਾਰਿਆ ਜਿਨ ਸਿਰ ਉਤਨੇ ਸਵਾਰਿਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਜਿਨ ਸਿਰਿਆ ਤਿਨੇ ਸਵਾਰਿਆ ਜਿਨ ਸਿਰਿਆ ਤਿਨੇ ਸਵਾਰਿਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ ਜਿਨ ਸਿਰ ਆਤਨੇ ਸਵਾਰਿਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰ ਉਤੇ ਨੇ ਸਵਾਰਿਆ ਜਿਨ ਸਿਰ ਉਤੇ ਨੇ ਸਵਾਰਿਆ ਤਨ ਤਨ RAM DAS GURU ਤਨ ਤਨ RAM DAS GURU ਤਨ ਤਨ RAM DAS GURU ਜਿਨ ਸਿਰ ਉਤੇ ਨੇ சிறையா தின சுவார தான தான ராம தான தான ராம ஜீன சிறையா தின சுவார ஜீன சிரியா தின சுவார தான தான रामदास गुर तन तन रामदास गुर तन तन रामदास गुर तन तन रामदास गुर तन तन रामदास गुर जिन सिरो तिने सवारेया जिन सिरो तिने सवारेया तन ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰਿ ਆਤਿਨੇ ਸਵਾਰਿਆ ਜਿਨ ਸਿਰਿ ਆਤਿਨੇ ਸਵਾਰਿਆ ਤਨ ਤਨ ਦਾਸ ਗੁਰ ਤਨ ਤਨ ਰਾਮ ਦਾਸ ਗੁਰ ਜਿਨ ਸਿਰ ਆਤੇ ਨੇ ਸਵਾਰਿਆ ਜਿਨ ਸਿਰ ਆਤੇ ਨੇ ਸਵਾਰਿਆ ਤਨ ਤਨ ਰਾਮ ਦਾਸ ਗੁਰ ਤਨ ਤਨ ਰਾਮ ਦਾਸ ਗੁਰ ਤਨ रामदास गुरु तन तन रामदास गुरु जिन सिरो तिने सवारेया जिन सिरो तिने सवारेया तन तन रामदास गुरु तन तन राम ਤਨ ਤਨ RAMDAS GURU jin sir ya tene sawarya jin sir ya tene sawarya tan tan RAMDAS GURU tan tan RAMDAS GURU ਜਿਨ ਸਿਰ ਆਤਨੇ ਸਵਾਰਿਆ ਜਿਨ ਸਿਰ ਆਤਨੇ ਸਵਾਰਿਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ रामदास गुरु जिन सिरो तिने सवारेया जिन सिरो तिने सवारेया तन तन रामदास गुरु तन तन रामदास गुरु तन तन रामदास गुरु जिन सिरो तिने सवारिया जिन सिरो तिने सवारिया तन तन रामदास गुरु तन तन रामदास गुरु जिन से ਤਨ RAMDAS GUR TANN TANN RAMDAS GUR TANN TANN RAMDAS GUR TANN TANN RAMDAS GUR JIN SIR YO TINE SAWARIA JIN SIR YO TINE ਸਵਾਰੇਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰਿ ਆ ਤਿਨੇ ਸਵਾਰੇਆ ਜਿਨ ਸਿਰਿ ਆ ਤਿਨੇ ਸਵਾਰੇਆ ਤਨ ਤਨ ਰਾਮਦਾਸ ਗੁਰ ਤਨ ਤਨ ਰਾਮਦਾਸ ਗੁਰ ਜਿਨ ਸਿਰ ਆਤਿਨੇ ਸਵਾਰਿਆ ਜਿਨ ਸਿਰ ਆਤਿਨੇ ਸਵਾਰਿਆ ਤਨ ਤਨ ਰਾਮਦਾਸ ਗੁਰ ਤਨ ਤਨ Ramdas da,